ਤਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਆਰਗੈਨਿਕ ਪ੍ਰੀਮਿਕਸ CDP, Zagro company ਦਾ ਪ੍ਰੋਡਕਟ ਹੈ ਇਹ। ਤੇ ਜਦੋਂ ਤੁਸੀਂ ਇਹ ਪਸ਼ੂ ਨੂੰ ਦੇਣਾ ਸ਼ੁਰੂ ਕਰ ਦੋਗੇ, ਤੁਹਾਡੇ ਪਸ਼ੂ 100% ਦੁੱਧ ਵਧਣਗੇ। ਮੰਨ ਲਓ ਜੇ ਤੁਹਾਡਾ ਪਸ਼ੂ 12 ਲੀਟਰ ਵਾਲਾ ਹੈ, ਉਹ 9, 9.5 ਤੇ ਖੜਾ ਹੈਗਾ, ਦੁੱਧ ਨਹੀਂ ਵਧਾ ਰਿਹਾ, ਤਾਂ ਤੁਸੀਂ ਉਹਨਾਂ ਨੂੰ ਡੇਲੀ 100-100 ਗ੍ਰਾਮ ਦੇਣਾ ਸ਼ੁਰੂ ਕਰੋ। ਚਾਹੇ ਤੁਸੀਂ ਦਾਣੇ 'ਚ ਪਾ ਕੇ ਦੇ ਦਿਓ, ਕੱਖਾਂ ਤੇ ਪਾ ਦਿਓ, ਉਹ ਕੋਈ ਮੈਟਰ ਨਹੀਂ ਕਰਦਾ। ਇਹ ਤੁਹਾਡੇ ਪਸ਼ੂ ਦਾ ਇੱਕ ਤਾਂ ਦੁੱਧ ਵਧਾਊ ਤੇ ਤੁਹਾਡੇ ਪਸ਼ੂ ਦੀ ਫੈਟ ਵਧਾਊਗਾ ਤੇ ਤੁਹਾਡੇ ਪਸ਼ੂ ਜਿਹੜੇ ਰਿਪੀਟ ਹੁੰਦੇ ਨੇ, ਉਹ ਰਿਪੀਟ ਹੋਣੋਂ ਹਟ ਜਾਣਗੇ। ਇਹਦੇ ਵਿੱਚ ਤੁਹਾਨੂੰ ਵਿਟਾਮਿਨਸ ਮਿਲਣਗੇ ਜਿਹੜੇ ਕਿ ਆਪਾਂ ਨਾਰਮਲ ਦੇ ਵਿੱਚ ਪਸ਼ੂ ਨੂੰ ਨਹੀਂ ਦੇ ਸਕਦੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਈਸਟ ਮਿਲੂ ਤੇ ਇਹਦੇ ਵਿੱਚ ਤੁਹਾਨੂੰ ਨਾਲ ਮਿਲ ਜਾਣਗੇ ਆਪਣੇ ਅਮੀਨੋ ਐਸਿਡਸ। ਤਾਂ ਇਹ CDP complete dairy premix, ਤਾਂ ਇਹ ਪੂਰਾ ਜਾਨਦਾਰ ਤੇ ਜ਼ਬਰਦਸਤ ਆਰਗੈਨਿਕ ਪ੍ਰੀਮਿਕਸ ਹੈ। ਜੇ ਤੁਸੀਂ ਇਹ ਦੇਣਾ ਸ਼ੁਰੂ ਕਰ ਦੋਗੇ, ਤੁਹਾਡੇ ਪਸ਼ੂ ਇੱਕ ਤਾਂ ਤੰਦਰੁਸਤ ਰਹਿਣਗੇ ਤੇ ਤੁਹਾਡੇ ਪਸ਼ੂ ਦਾ ਦੁੱਧ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋਊਗਾ। ਉਸ ਤੋਂ ਬਾਅਦ ਆ ਜਾਂਦਾ ਤੁਹਾਡਾ MVP। ਇਹਦਾ ਕੀ ਕੰਮ ਹੈ? ਪਹਿਲੀ ਗੱਲ ਤਾਂ ਤੁਹਾਡੇ ਪਸ਼ੂ ਪ੍ਰੋਪਰ ਹੀਟ ਚ ਆਉਣਗੇ। ਜੇ ਤੁਹਾਡੇ ਪਸ਼ੂਆਂ ਦੇ ਉੱਪਰ ਸ਼ਾਈਨਿੰਗ ਨਹੀਂ ਹੈਗੀ, ਯਾਨੀ ਕਿ ਪਸ਼ੂ ਦੀ ਸਕਿਨ ਡਰਾਈ ਹੋਈ ਪਈ ਆ, ਤਾਂ ਉਹ ਸਕਿਨ ਨੂੰ ਵਧਾਉਣ ਦਾ, ਯਾਨੀ ਕਿ ਸੋਹਣਾ ਬਣਾਉਣ ਦਾ ਇਹ ਕੰਮ ਕਰੂਗਾ। ਤੇ ਤੀਜਾ ਪੁਆਇੰਟ, ਜਿਹੜਾ ਇਹ ਪ੍ਰੋਡਕਟ ਹੈ, ਇਹ ਤੁਹਾਡੇ ਪਸ਼ੂ ਦੀ ਕੰਜ਼ੰਪਸ਼ਨ ਨੂੰ ਵਧਾਊਗਾ। ਠੀਕ ਹੈ ਜੀ, ਇਹ ਦੇਣਾਗਾ ਡੇਲੀ 50-50 ਗ੍ਰਾਮ ਦੇਣਾ ਹੈ ਤੇ ਫਿਰ ਤੁਸੀਂ 15 ਦਿਨ ਦੇ ਵਿੱਚ ਰਿਜ਼ਲਟ ਆ ਜਿਹੜਾ ਉਹ ਤੁਸੀਂ ਇਹਦਾ 100% ਤੁਹਾਨੂੰ ਮਿਲੂ। ਆਰਗੈਨਿਕ ਪ੍ਰੀਮਿਕਸ, ਜੇ ਤੁਹਾਡਾ ਪਸ਼ੂ, ਮੈਂਸ ਆ ਜਿਹੜੀ ਤੁਹਾਡੀ, ਜੇ ਉਹ 20 ਲੀਟਰ ਤੋਂ ਪਲੱਸ ਆ, ਤਾਂ ਤੁਸੀਂ ਉਹਨੂੰ ਡੇਲੀ 5 ਤੋਂ 10 ਗ੍ਰਾਮ ਦਾਣੇ ਪਾਣੀ ਚ ਪਾ ਕੇ ਕਿਤੇ ਵੀ ਉਹਨੂੰ ਡੇਲੀ ਦੇ ਸਕਦੇ ਹੋ। ਜੇ ਤੁਹਾਡੀ ਗਾਂ 40 ਲੀਟਰ ਪਲੱਸ ਆ, ਤਾਂ ਉਹਨੂੰ ਵੀ ਤੁਸੀਂ ਡੇਲੀ 5 ਤੋਂ 10 ਗ੍ਰਾਮ ਦੇ ਵਿੱਚ ਜਿਹੜਾ ਆਰਗੈਨਿਕ ਆ ਇਹ ਪਾ ਸਕਦੇ ਹੋ। ਇਹਦਾ ਕੰਮ ਕੀ ਆ? ਜੇ ਤੁਹਾਡੇ ਪਸ਼ੂ ਨੂੰ ਮੈਸਟਾਈਟਸ ਹੋ ਜੇ, ਤਾਂ ਉਹਨੂੰ ਇਹ ਦੂਰ ਕਰਨ ਦਾ ਹੱਲ। Zagro company ਦੀ ਟ੍ਰਾਂਜੈਕਸ਼ਨ ਫੀਡ ਬਹੁਤ ਹੀ ਜ਼ਿਆਦਾ ਲਾਜਵਾਬ ਹੈ। ਜਦੋਂ ਪਸ਼ੂ ਤੁਹਾਡਾ ਸੂਣ ਵਾਲਾ, ਉਸ ਤੋਂ 21 ਦਿਨ ਪਹਿਲਾਂ ਇਹਨੂੰ ਸਟਾਰਟ ਕਰ ਦੇਣਾ ਹੈ ਤੇ ਤੁਹਾਡੇ ਪਸ਼ੂ ਆ ਜਿਹੜਾ ਪ੍ਰੋਪਰ ਵਧੀਆ ਤਰੀਕੇ ਨਾਲ ਸੂਊਗਾ, ਉਹਨੂੰ ਕੋਈ ਬੁਖਾਰ ਨਹੀਂ ਹੋਊਗਾ ਤੇ ਜਿਹੜੀ ਪਸ਼ੂ ਦੀ ਜੇਰ ਆ ਉਹ ਪ੍ਰੋਪਰ ਪੈ ਜੂਗੀ ਤੇ ਤੁਹਾਡਾ ਪਸ਼ੂ ਜਾਨਦਾਰ ਵੀ ਰਹੂਗਾ। ਤਾਂ ਵੀਰੋ, ਇਹ ਪ੍ਰੋਡਕਟ ਆ ਜਿਹੜਾ ਬਹੁਤ ਹੀ ਬਾਕਮਾਲ ਹੈ। ਜਿਹੜਾ ਮੇਨ ਹੈ, ਇਹਦੇ ਚੋਂ ਮੇਨ ਗੱਲ ਆ ਜਿਹੜੀ, ਉਹ ਆ CDP। CDP ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਇੱਕ ਵਾਰੀ ਵਰਤ ਕੇ ਜਰੂਰ ਦੇਖੋ, ਇਹਦਾ ਰਿਜ਼ਲਟ ਪ੍ਰੋਪਰ 100% ਹੈ। ਤਾਂ ਕਈ ਵੀਰ ਪੁੱਛਦੇ ਤੇ ਆਪਾਂ ਨੂੰ ਵੀ ਤੁਸੀਂ ਕੀ ਪਾਉਂਦੇ।